ਸੱਚ ਤੁਹਾਨੂੰ ਇਹ ਤਾਂ ਦੱਸਿਆ ਨਹੀਂ ਵੀ ਬਾਬੇ ਕਿੰਨੇ ਪੈਸੇ ਲੈ ਗਏ। ਬਾਬੇ ਲੈ ਕੇ ਗਏ ਪੈਸੇ 13,000 ਰੁਪਏ ਭਾਜੀ ਉਹਨਾਂ ਦੇ ਕੋਲੋਂ। 13,000 ਰੁਪਏ ਲੈ ਗਏ ਆ ਤੇ ਭੰਡ ਆਏ ਸੀਗੇ, ਉਹ ਲੈ ਗਏ 2600 ਰੁਪਈਆ। ਤੇ ਇੱਕ ਦੋ ਬੀਬੀਆਂ ਬੂਬੀਆਂ ਹੋਰ ਆਈਆਂ, 1100-1100, 1000-1000 ਰੁਪਏ ਇਦਾਂ ਪੈਸੇ ਲੈ ਗਏ, ਬਹੁਤ ਪੈਸੇ ਵੱਢੇ ਗਏ। ਬਾਏ, ਮੈਂ ਚੱਲਿਆ ਜੀ, ਦਾਦੀ ਕੋਲ ਚੱਲਿਆ ਮੈਂ। ਜਾਣਾ ਈ? ਆ ਜਾ। ਚੱਲ ਠੀਕ, ਮੈਂ ਆਉਣਾ, ਬਾਏ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕਿਰਨ ਦੀਦੀ ਹੁਣਾਂ ਦੇ ਘਰੇ ਬਾਬੇ ਆਏ ਨੇ ਤੇ ਕਹਿਣ ਡੇ ਵੀ ਆ ਜਾ, ਵੀ ਵੇਟ ਡੇ ਤੇਰੀ ਕਰਨ। ਉਹ ਕਹਿੰਦੇ ਅਸੀਂ deep matharu ਨੂੰ ਮਿਲਣਾ ਆ, ਤੇ ਮੈਂ ਕਿਹਾ ਚਲੋ ਚੱਲ ਜਾਂਦੇ ਆ। ਮੈਨੂੰ ਹੁਣੇ ਨੇ ਫੋਨ ਆਇਆ, ਮੈਨੂੰ ਪਤਾ ਨਹੀਂ ਸੀ ਵੀ ਭਾਜੀ ਨੇ ਫੋਨ ਕਰਨ ਡੇ ਭਾਜੀ। ਫਿਰ ਉਹਨਾਂ ਸੰਦੀਪ ਦੇ ਮੋਬਾਈਲ ਤੇ ਕੀਤਾ ਫੋਨ। ਚਲੋ ਪਹੁੰਚ ਜਾਣਾ 5 ਮਿੰਟ ਦੇ ਵਿੱਚ। ਵਾਹਵਾ ਚਿਰ ਦੇ ਆਏ ਆ ਤੇ ਉਡੀਕਣ ਡੇ ਹੁਣ ਉਹ। ਮੰਮੀ ਡੇ ਕੰਮ ਕਰਨ। ਹੈਂ ਮੰਮੀ ਜੀ? ਥੋੜੀ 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 ਥੋੜੀ। ਹਾਂ। ਉੱਥੇ ਰੱਖ ਦੋ। ਨੱਚੋ। ਹਾਂ, ਇਹ ਸਤਿ ਸ਼੍ਰੀ ਅਕਾਲ।
ਨੀ ਗੋਲ ਗੱਪੇ ਵੇਚਦਾ ਨੀ।
ਚਲੋ ਜੀ। ਚਲੋ ਚਲੋ, ਹੁਣ ਵਧਾਈ ਲਿਆ, ਹੁਣ ਵਧਾਈ ਲਿਆ, ਹੁਣ ਤਰੇਲੀ ਆ ਗਈ ਨਾਲ ਹੀ। ਜਾਓ, ਜਾਓ।
ਵੇਲ ਮੁੰਡੇ ਦੀ ਨਾਨੀ ਦੇ ਨਾਂ ਦੀ ਵੇਲ।
ਸ਼ੁਕਰ ਆ ਕਿਤੇ, ਸ਼ੁਕਰ ਆ ਕਿਤੇ ਨਾਨੀ ਅੰਦਰੋਂ ਨਿਕਲੀ ਆ।
क्या हुआ है? किसी बेकरारी है, ये कैसा नशा है?
ਓਏ ਲੈ ਭਾਜੀ ਨੇ ਇਨਵਰਟਰ ਲੈ ਆਂਦਾ, ਵਧਾਈਆਂ ਦੇ ਦਿਓ। ਆਹੋ, ਇੱਥੇ, ਇੱਥੇ, ਇੱਥੇ ਰਹੋ, ਦੇ ਦਿਓ। ਗੱਲ ਬਣਨੀ ਨਹੀਂ ਮੈਨੂੰ ਲੱਗਦਾ। ਇਹਦੇ ਕੋਲ ਨਾ, ਕਿਹਦੇ ਕੋਲ ਮੁੰਡੇ ਦੇ ਮਾਮੇ ਕੋਲ ਆਣ ਕੇ ਚੁੱਪ ਕਰ ਗਏ ਕਿ ਕਦੋਂ ਕਿਹਾ ਕਿ ਮਾਮਾ ਚੀਚੀ ਖਾਈ ਆ, ਹੈਂ? ਟਾਈਮ ਲੱਗ ਜਾਣਾ ਹਨਾ। ਜਦੋਂ ਇਹ ਸਾਡੇ ਹੁਣ ਕਦੋਂ ਕੁ ਬੋਲਣ ਲੱਗੀ ਆ? ਥੋੜਾ ਟਾਈਮ ਹੀ ਆ, ਹੁਣ ਜੇ ਬੋਲਣ ਲੱਗੀ, 6 ਕੁ ਮਹੀਨੇ ਹੋਏ ਜਦੋਂ ਹਨਾ। ਆਹ ਸਾਲ ਦੇ ਹੋ ਕੇ ਨੇ ਕਹਿਣ ਲੱਗ ਪੈਣਾ ਪਾਪਾ, ਮੰਮਾ, ਚੀਚੀ, ਬਸ ਇੰਨਾ ਕਹਿਣ ਲੱਗ ਪੈਣਾ।
ਪਰ ਸੰਗਾਂ ਤੇ ਉਹ 6 ਮਹੀਨੇ ਦੀ ਲਾਉਣ ਡਿਆ ਪਈ।
ਇਹ ਵੀ ਲਾਉਣ ਡਿਆ ਪਈ।
ਜੋ ਖੰਘਣਾ ਤੇ ਮਗਰੇ ਖੰਘਣਾ ਉਹਨੇ।
ਨਹੀਂ, ਹੁਣ ਥੋੜਾ ਜਿਹਾ ਆ ਜਾਂਦਾ, ਹੁਣ ਨਹੀਂ ਮੈਨੂੰ ਡਰ ਲੱਗਣਾ, ਹੁਣ ਥੋੜਾ ਕਲਾਵੇ ਚ ਹੁਣ ਥੋੜਾ ਜਿਹਾ ਭਰਿਆ ਅੱਗੇ। ਠੀਕ ਹੈ, ਹਾਂਜੀ। ਓਏ, ਤੇਰੀ ਮੰਮਾ ਲਿੱਤਰ ਖੋਲਦਾ ਈ।
ਵੇਂਹਦਾ ਵੀ ਮਸਕਰੀਆਂ ਕਰਦਾ ਈ, ਵੇਂਹਦਾ ਈ।
ਆਏ।
ਹਾਂਜੀ।
ਰੋਟੀ ਫਿਰ ਖਾ ਲੈਣੀ।
ਰੋਟੀ ਲੱਗੇ ਖਾਣ ਤੇ ਇੱਧਰ ਕਰਤਾ ਕੰਮ ਕਾਕੇ ਨੇ, ਪਿਸ਼ਾਬ ਕਰਤਾ ਉੱਤੇ। ਚਲੋ ਪਹਿਲੇ ਦਿਨ ਕੀਤਾ ਅੱਜ ਵੀ, ਚਲੋ ਕਰਮਾਂ ਵਾਲਾ ਭਾਈ, ਇਹਦੇ ਭਿਉਣਾ ਆ ਇਹਦੇ
ਅਜੇ ਪਿਆਉਣਾ।
ਆਹੋ।
ਨਹੀਂ।
ਉਹ ਕਹਿੰਦਾ ਮਾਮਾ ਪਜਾਮਾ ਬਦਲ ਕੇ ਆਵੇ।
ਕਿੰਨੇ ਦਿਨ ਹੋ ਗਏ ਇੱਕੋ ਇਹੋ ਪਾਇਆ। ਲੈ ਵੀ ਮੈਂ ਤਾਂ ਵਸਣ ਸੁੱਤੇ ਆ, ਇਹ ਮੇਰਾ ਵਸਣ ਹੈਗੇ ਵਸਣ ਸਿਆ।
ਮਿੱਠੂ ਰਾਮ।
ਮਿੱਠੂ ਰਾਮ, ਗੰਗਾ ਰਾਮ, ਚੂਰੀ ਖਾਣੀ ਹੈ ਵਸਣ ਸਿਆ। ਹਾਂ, ਨੀਂਦ ਹੀ ਬੜੀ ਗੂੜ੍ਹੀ ਆਈ ਜਾਂਦੀ ਹੈ ਤੇ ਕਰਨਾ ਕੀ, ਇਹਨੇ ਗੱਲਾਂ ਕਰਨੀਆਂ।
ਹੱਸਣ ਡਿਆ।
ਦਲਿੱਦਰ ਪਾਇਆ ਇਹਨੇ ਕਿੱਦਾਂ। ਉੱਠ ਖਲੋ ਓਏ, ਉਹ ਵਸਣ ਸਿਆ। ਸੌਂਦੇ ਆ, ਸੌਂਦੇ ਆਏ ਪਿਆਰੇ। ਮੈਂ ਹੁਣ ਚੱਲਿਆ ਘਰ ਨੂੰ ਤੇ ਮਾਇਆ ਸ਼ਾਇਆ ਬਹੁਤ ਲੱਗਣ ਡਈ ਭਾਜੀ ਦੀ ਵਿਚਾਰੇ ਦੀ। ਚਲੋ ਕੋਈ ਨਹੀਂ, ਇਹ ਵੀ ਕਰਮਾਂ ਵਾਲਿਆਂ ਦੀ ਲੱਗਦੀ ਹੈ ਇਹਨਾਂ ਚੀਜ਼ਾਂ 'ਚ ਕਿ ਨਹੀਂ।
ਆ ਜਿਓ ਸ਼ਾਮੀ ਕਹਿੰਦਾ।
ਆਵਾਂਗੇ, ਆਵਾਂਗੇ ਸ਼ਾਮ।
ਆ ਜਿਓ ਫਿਰ ਸ਼ਾਮੀ। ਕਹਿੰਦਾ ਨਹੀਂ ਕੰਮ ਡਾਉਂਦੇ, ਨਹੀਂ ਭਜਾਉਂਦੇ ਆ।
ਹਾਂ, ਪਹੁੰਚ ਗਿਆ ਮੈਂ ਘਰੇ। ਆ ਤੇਰੀਆਂ ਡਿੱਗਣਾ ਪਈਆਂ, ਡਿੱਗਣਾ ਪਈਆਂ, ਡਿੱਗਣਾ ਪਈਆਂ ਪੁੱਤ। ਹਾਂਜੀ ਹਾਂਜੀ, ਹਾਂ ਪਾਪਾ, ਪਾਪਾ ਆਏ। ਕੌਣ ਆਇਆ ਭਲਾ? ਪਾਪਾ ਆਏ, ਪਾਪਾ ਆਏ। ਹਾਏ ਮੇਰੇ ਪੁੱਤ ਨੂੰ ਲਾਡੀਆਂ ਵੇ ਕਿੰਨੀਆਂ ਆਉਣ ਡਈਆਂ। ਭਾਰੀ ਕਰਦਾ ਨੂੰ ਪਾਪਾ ਦਾਦੇ ਦੇ ਵੀ ਕੀਤੀ ਸੀ ਕਿ ਨਹੀਂ? ਹੈਂ, ਚੱਲ ਪਰਾਂ। ਰੋਟੀ ਲੱਗੀ ਖਾਣ? ਆ ਯਾਰ ਸੁੱਤੀ
ਖਲਾਰਾ ਬਹੁਤ ਪਾਉਂਦੇ ਆ।
ਮੈਂ ਮੇਕਅਪ ਕਿੱਟ ਖੋਲ ਲੈਣਾ।
ਆ। ਮੇਕਅਪ ਕਿੱਟ ਚੁੱਕਦੀ ਕਿ ਨਹੀਂ ਹੁਣ?
ਚੁੱਕ ਲਿਆ।
ਆ ਹੁਣ ਮੇਕਅਪ ਕਿੱਟ ਦੇ ਨਾਲ ਖੇਡਦੀ ਸੰਦੀਪ ਦੀ ਮੇਕਅਪ ਕਿੱਟ ਖੋਲ ਦਿੰਦੀ ਹੈ ਸਾਰੀ।
ਐਨਕ ਲਾਉਂਦੀ ਸੀ ਵਿੱਚ।
ਆ ਐਨਕ ਲਾਉਂਦੀ, ਕਹਿੰਦੀ ਮੈਨੂੰ ਐਨਕ ਲਾ। ਅੱਜ ਡੈਡੀ ਦੀ ਦੋ ਵਾਰੀ ਕਹਿੰਦੀ ਮੇਰੇ ਐਨਕ ਲਾ ਕਹਿੰਦੀ।
ਐਨਕ ਪਈ।
ਇੰਨਾ ਸ਼ੁਕਰ ਕਰ ਵੀ ਬੱਤੀ ਆ ਗਈ ਹੈ ਥੋੜ੍ਹੀ ਕਿ ਨਹੀਂ, ਨਹੀਂ ਤੇ ਗਰਮੀ ਬਹੁਤ ਹੈ।
ਮੱਖੀਆਂ ਪਈਆਂ ਸਾਰੀਆਂ।
ਹੂੰ।
ਮੱਖੀਆਂ।
ਚੁੰਨੀ ਮਾੜੀ ਜਿਹੀ ਪਤਲੀ ਜਿਹੀ ਪਾ ਦੇ, ਹੈ ਨੀ ਚੁੰਨੀ? ਲੈ, ਉਹ ਪੈਸੇ। ਉਹ ਸੀਟੀ ਵੱਜੀ ਕੁੱਕਰ ਦੀ ਤੇ ਕਹਿੰਦੀ ਬੂਹਾ ਬੰਦ ਕਰ ਦੇ, ਇਹਨੇ ਉੱਠ ਜਾਣਾ ਭਲਵਾਨ ਨੇ। ਮੈਂ ਕਹਿੰਦਾ, ਮੈਂ ਕਿਹਾ ਅੱਜ ਸਾਡੇ ਘਰੇ ਬੇਬਹਾਰਾ ਸਾਗ ਬਣ ਡਿਆ। ਡੈਡੀ ਨੇ ਵੇਖੀ ਵਲੌਗ ਵੇਖਣਾ ਉਹਨੇ ਹਨਾ, ਆਹ ਤੁਸੀਂ ਲੈ ਆਓ ਤਾਜ਼ਾ ਜਿੱਥੋਂ ਲਿਆਉਣਾ ਹੈ। ਹੈਂ, ਇਹ ਚਲਾਈ ਦਾ ਸਾਗ ਲਿਆਂਦਾ ਵਾ ਤੇ ਚਲਾਈ ਭਰਾਵਾ ਵੱਢ ਵੱਢ ਕੇ ਤੇ ਬੁਰਾ ਹਾਲ ਆ, ਛਾਲੇ ਪੈ ਗਏ ਜੀ। ਹਾਂ, ਹੱਥ ਤੇ ਛਾਲੇ ਪਏ ਨਾ।
ਪੀ ਤੇ ਲਿਆ ਮਾਮਾ, ਹੋਰ ਨਹੀਂ ਨਾ। ਹਨੇਰੀ ਦੇ ਨਾਲ ਗਲੀ 'ਚ ਖਲਾਰਾ ਵੇਖ, ਓਏ ਹੋਏ ਹੋਏ। ਉਹ ਤੇਰੀ ਭਲੀ ਹੋ ਜੇ। ਗੰਦ ਵੇਖ ਕਿੱਦਾਂ ਡੰਡੇ ਲੈ ਲਿਫਾਫੇ ਉਹ ਜਾਂਦੇ ਉੱਡ ਕੇ। ਮੈਂ ਗੱਡੀ ਲੈ ਨਾ ਆਪਣੀ ਅੱਗੇ, ਉਹ ਟਾਹਣਾ ਹੀ ਨਾ ਟੁੱਟ ਜੇ ਕਦੇ ਯਾਰ, ਗੱਡੀ ਦੇ ਉੱਤੇ ਨਾ ਡਿੱਗ ਪਏ ਵੀ, ਕਿਉਂਕਿ ਗਲਿਆ ਵਾ ਇੱਕ ਗੱਡੀ ਲੱਗੀ। ਇੱਧਰ ਬਣਿਆ ਸਾਗ ਚਲਾਈ ਦਾ, ਸੰਦੀਪ ਨੇ ਬਣਾਇਆ। ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ, ਕੂੜਾ ਹੀ ਬੜਾ ਜਾਂਦਾ ਅੰਦਰ ਨੂੰ ਤੇ ਕਰਨਾ ਵੀ ਉੱਡ ਉੱਡ, ਬਹੁਤ ਮੰਦੇ ਹਾਲ ਆ। ਆਪਣੀ ਗਲੀ 'ਚ ਮੀਂਹ ਘੱਟ ਹੈ ਤੇ ਉੱਧਰ ਜ਼ਿਆਦਾ ਹੈ। ਆਹ ਕਮੀਜ਼ ਪਾਈ ਕਿੰਨੇ ਚਿਰਾਂ ਬਾਅਦ, ਵਾਹਵਾ ਚਿਰ ਹੋ ਗਿਆ ਸੰਦੀਪ ਨੇ ਲੈ ਕੇ ਦਿੱਤੀ ਸੀ, ਤੇ ਟਾਈਟ ਹੀ ਬੜੀ ਹੋ ਗਈ, ਮੋਢੇ ਕਿੱਦਾਂ ਹੋ ਗਏ ਹੋਰ ਤਰ੍ਹਾਂ ਦਾ ਟਾਈਟ ਜਿਹੇ ਹਨਾ। ਇਹ ਵੀ ਹੁਣ ਦੇ ਦੇਣੀ ਕਿਸੇ ਨੂੰ, ਬਸ ਮੁੱਕ ਗਈ ਕਹਾਣੀ। ਸੰਦੀਪ ਖਾਣ ਡਈ ਰੋਟੀ। ਤੂੰ ਕਾਹਨਾਂ ਖਾਣ ਡਈ?
ਹੂੰ।
ਕਾਹਨਾਂ ਖਾ, ਕਿਹੜੀ ਸਬਜ਼ੀ ਨਾਲ ਖਾਣ ਡਈ ਰੋਟੀ?
ਸਾਗ ਨਾਲ।
ਸਾਗ ਨਾਲ? ਅੱਛਾ ਅੱਛਾ। ਮੈਂ ਖਾਣੀ ਸਾਗ, ਵੈਸੇ ਤੈਨੂੰ ਪਸੰਦ ਨਹੀਂ ਨਾ ਖਾਣੀ ਕਿ ਖਾ ਲੈਣੀ ਹੋਣੀ। ਇਹਦੇ ਨਾਲ ਇਹ ਸਾਗ ਖਾਣ ਨਾਲ ਪਤਾ ਨਹੀਂ ਸੰਦੀਪ ਦੇ ਪੱਥਰੀ ਦੀ ਦਰਦ ਛਿੜ ਜਾਂਦੀ ਹੈ ਨਾ, ਹਨਾ ਸੰਦੀਪ?
ਮਨਾ ਕਰਦੇ ਆ ਨਾ ਪਾਲਕ ਸਾਗ।
ਆਹੋ, ਪਾਲਕ ਸਾਗ, ਟਮਾਟਰ, ਭਿੰਡੀਆਂ ਹਨਾ, ਇਹ ਚੀਜ਼ਾਂ ਮਨਾ ਹੁੰਦੀਆਂ ਨੇ।
ਹਾਂ। ਬੀ ਵਾਲੀ।
ਆ ਬੀਜ ਵਾਲੀਆਂ। ਪਰ ਸਾਗ 'ਚ ਤਾਂ ਬੀਜ ਤੇ ਕੋਈ ਹੁੰਦਾ ਨਹੀਂ, ਪਰ ਫਿਰ ਵੀ ਪਤਾ ਨਹੀਂ ਕਿਉਂ ਹਨਾ ਪਾਲਕ ਮੇਰੇ ਹਿਸਾਬ ਨਾਲ ਕਰਦੀ ਖਰਾਬ।
ਗੈਸ ਵਗੈਰਾ ਬਣ ਜਾਂਦੀ ਹੋਊਗੀ।
ਤੇ ਜੇ ਆਏ ਹੀ ਆ ਜਾਓ ਆ ਜਾਓ। ਕਿਹਨੂੰ ਉਹ ਲੈ, ਇਹਦੇ ਸਮਾਨ ਹੀ ਪਿਆ ਰਹਿੰਦਾ ਗਾੜੀ ਇਹਦਾ। ਵਾਹ, ਉਧਰ ਵੀ ਚੰਗਾ ਮੀਂਹ ਫਿਰ। ਆ ਮੈਟ ਮੈਂ ਵੀ ਭਰਾ ਦੋ ਵਾਰੀ ਰੱਖਤਾ, ਇਹ ਉੱਡ ਜਾਂਦਾ ਹਾਰ ਕੇ ਮੈਂ ਨਹੀਂ ਚੁੱਕਿਆ ਚੱਕਾ, ਮੈਂ ਦਵਾ ਮਾਰ ਮੈਂ ਉੱਥੇ ਰੱਖਿਆ ਸੀਗਾ। ਦੋ ਬੱਤੀ ਬੰਦ ਆ ਤੇ ਤੂੰ ਆਪਣੇ ਕਾਰਟੂਨ ਲਾ ਕੇ ਬੈਠੀ ਆ ਤੇ ਰਾਤ ਫਿਰ ਮੱਛਰ ਨੇ ਟੁਕਣਾ ਜੇ ਇਨਵੇਟਰ ਵੇਖੀ ਲੋ ਹੋ ਗਿਆ ਤੇ। ਵੇ ਖੁਸ਼ ਹੋ ਕਿ ਨਹੀਂ ਹੋਣ ਡਈ? ਸੰਦੀਪ ਕਹਿਣ ਡਈ ਵੀ ਬਰਗਰ ਲਿਆ ਦੇ, ਮੈਂ ਬਰਗਰ ਲੈਣ ਜਾਣ ਡਿਆ ਵਾਂ। ਮੀਂਹ ਮਾੜਾ ਮਾੜਾ ਆਉਣ ਡਿਆ। ਬਾਰਿਸ਼ ਬਹੁਤ ਜ਼ਿਆਦਾ, ਭਿੱਜ ਗਏ ਪੂਰੇ। ਬਰਗਰ ਲੈਂਦਾ ਆ ਤੇ ਮੀਂਹ ਕਹਿੰਦਾ ਮੈਂ ਹੀ ਆ। ਲੈ ਵੀ ਇਹ ਤਾਂ ਨਾ ਆਖੂ ਬਰਗਰ ਨਹੀਂ ਲਿਆ ਕੇ ਦਿੱਤਾ। ਲੋ ਭਿੱਜ ਗਿਆ ਮੈਂ ਸਾਰਾ ਹੀ। ਲੈ ਵੀ ਮਿੱਤਰਾ, ਚੀਜੀ ਲਿਆਂਦੀ ਰਹੀ ਚੀਜੀ। ਲੈ ਵੀ ਪਈ ਆਪਣੀ ਚੀਜੀ ਲੱਲਾ ਆ ਆ ਵੇਲਾ ਮੈਂ ਲੈ ਕੇ ਦਿੱਤੀ ਨਾ। ਮੀਂਹ ਬਾਹਰ ਬੜਾ ਪੈਣ ਡਿਆ, ਬੁਰੇ ਬੁਰੇ ਹਾਲ ਲੈ ਵੀ। ਮੈਂ ਜਲਦੀ ਜਲਦੀ ਬਹੁਤ ਤੇਜ਼ ਭਿੱਜ ਗਿਆ ਸਾਰੇ।
ਵਾਹਵਾ ਤੇਜ਼।
ਸਗੋਂ ਉਹਨਾਂ ਕਮੀਜ਼ ਉਹ ਪਾ ਜਾਂਦਾ ਚੰਗਾ ਸੀ, ਤੇ ਮੈਂ ਸੋਚਿਆ ਚਲੋ ਬੁਰੀ ਲੱਗਦੀ ਉਹ, ਮੈਂ ਕਿਹਾ ਬਹੁਤੀ ਲੰਡੀ ਜੀ ਆ, ਤੇ ਆਪਣੇ ਲਾਹ ਪਾ ਗਏ, ਸਗੋਂ ਮੀਂਹ ਜ਼ਿਆਦਾ ਤੇਜ਼ ਹੋ ਗਿਆ।
ਹੂੰ।
ਚਲੋ ਕੋਈ ਗੱਲ ਨੀ, ਆ ਗਿਆ ਪੁੱਤ ਮੇਰਾ ਹੁਣ। ਪਾਪਾ ਏ, ਪਾਪਾ ਏ, ਪਾਪਾ ਏ, ਕਿੱਥੇ ਕਿੱਥੇ? ਪਾਪਾ ਏ, ਪਾਪਾ ਏ।
ਨੱਚਣ ਦੀ।
ਲੈ, ਇਹ ਕੀ ਹੋਣ ਡਿਆ? ਲੈ ਗਾਂਹ ਨਾ ਡਿੱਗ ਪਈ, ਸ਼ੀਸ਼ੇ 'ਚ ਵੇਖ ਵੇਖ ਡਾਂਸ ਕਰਨ ਡਈ ਆ। ਸ਼ੀਸ਼ੇ 'ਚ ਵੇਖ ਕੇ ਡਾਂਸ ਹੋਣ ਡਿਆ, ਸ਼ੀਸ਼ੇ 'ਚ ਵੇਖ ਕੇ। ਡਿੱਗਣਾ ਪਈ ਕਿਤੇ। ਹੈਂ। ਕਈ ਵਾਰੀ ਨਾ ਵਲੌਗ ਧੁੰਦਲਾ ਜਿਹਾ ਹੋ ਜਾਂਦਾ, ਕੈਮਰੇ 'ਚ ਕੋਈ ਪ੍ਰੋਬਲਮ ਜਿਹੀ ਆ ਜਾਂਦੀ ਆ, ਆਪਣੇ ਆਪ ਹੀ ਹੋ ਜਾਂਦਾ ਧੁੰਦਲਾ, ਪਤਾ ਨਹੀਂ ਕੀ ਚੱਕਰ ਆ ਵੀ। ਨਿਊਡਲ ਪਾਉਣ ਵਾਸਤੇ ਆਈ ਮੂੰਹ 'ਚ ਮੇਰੇ। ਬੱਛੀ ਪਾ ਦੋ ਹੁਣੇ ਪਾਪਾ। ਭੱਜ ਗਈ ਉਹ। ਮੰਮਾ ਕੋ ਹੋਰ ਲੈ ਕੇ ਆਓ, ਹੋਰ ਲੈ ਕੇ ਆਓ ਚੀਜੀ। ਫੇਰ ਵੇਲੇ ਵੀਡੀਓ ਧੁੰਦਲੀ ਹੋ ਗਈ, ਇਹ ਬੜਾ ਪੰਗਾ ਵਾ ਤੇ।
ਆਪ ਖਾ ਲਾ ਫਿਰ।
ਮੂੰਹ 'ਚ ਆਪਣੇ 'ਚ ਕੱਢ ਕੇ ਤੇ ਹੁਣ ਨਿਊਡਲ ਮੇਰੇ ਮੂੰਹ 'ਚ ਪਾਉਣ ਡਈ। ਮੈਂ ਨਹੀਂ ਖਾਣਾ ਇਹ, ਤੂੰ ਜੂਠਾ ਹੈ। ਮੈਂ ਨਹੀਂ ਆਪਣੇ ਜਿਹੜੇ ਮੂੰਹ 'ਚੋਂ ਕੱਢ ਕੇ ਨਾ ਤੇ ਉਹ ਮਿਰਚਾਂ ਵਾਲਾ, ਤੇ ਹੁਣ ਉਹ ਮਿਰਚਾਂ ਮੁਰਚਾਂ ਲੱਗੀਆਂ ਤੇ ਉਹ ਲੈ ਹੁਣ ਉਹ ਦਾਦੀ ਦੇ ਮੂੰਹ 'ਚ ਪਾਉਣ ਡਈ ਉਹ। ਹਾਂਜੀ। ਨਹੀਂ ਖਾਣਾ, ਉਧਰ ਅਮਰ ਛਕਿਆ ਤੂੰ, ਮੈਂ ਤੈਨੂੰ ਫੜਕਾਉਣਾ ਹੀ ਹੁਣ ਮੈਂ। ਭੱਜ ਜਾ ਇੱਥੋਂ, ਚੱਲ ਭੱਜ ਜਾ ਇੱਥੋਂ, ਚੱਲ ਭੱਜ ਜਾ। ਉਧਰੋਂ ਕੀ ਲਿਆਉਣਾ, ਉਹ ਤੇ ਚਲੀ ਗਿਆ ਜਵਾਨ, ਮੀਂਹ ਪਿਆ ਤੇ ਚਲ ਗਿਆ। ਤੇ ਫਿਰ ਮੈਂ ਦੂਜੇ ਕੋਲ ਲੈ ਕੇ ਆਇਆ ਹੋਰ ਲਾਗੇ ਜਿਹੜੀ ਦੁਕਾਨ। ਕੀ ਹੈ ਇਹ ਮੰਗਣ ਡਈ?
ਟਿੱਕੀ।
ਮਿਰਚਾਂ ਵਾਲੀ ਇਹ, ਵੇਖੀ ਧਿਆਨ ਦੇ ਨਾਲ ਕਿਤੇ।
ਖਾ ਲੈਂਦੀ ਇੱਥੇ ਤੋਂ। ਪਾਪਾ ਨੂੰ ਦੇ।
ਖਾ ਲਾ, ਖਾ ਲਾ, ਖਾ ਲਾ। ਦਾਦੂ ਨੂੰ ਦੇ ਦੇ। ਜੂਠੀ ਹੈ, ਜੂਠੀ ਹੈ, ਲਿਆ ਨਾ ਉਧਰ ਦਾਦੇ ਨੂੰ ਦੇਣ ਦੇ, ਉਹਨੂੰ ਕਹਿੰਦੇ ਟਿੱਕੀ ਖਾਣੀ ਤੂੰ ਖਾ। ਡਾਂਸ ਹੀ ਕਰਦਾ, ਡਾਂਸ ਹੀ ਕਰਦਾ ਨਾ ਉੱਠ ਕੇ। ਇਹ ਹੁਣ ਚੱਲੀ ਮਾਂ ਵੱਲ ਚੱਲੀ ਬਸ। ਇੱਧਰ ਡੈਡੀ ਨੇ ਲਾਇਆ ਮੈਚ, ਹਾਰਦਿਕ ਪਾਂਡਿਆ ਨੇ ਝਾੜਤਾ ਸੀ, ਇੱਕ ਖਿਡਾਰੀ ਆਊਟ ਕਰਤਾ ਸੀ। T20 world cup ਜਿਹੜੇ ਉਹ ਸ਼ੁਰੂ ਹੋਏ ਆ ਨਾ, ਤੇ ਵਨਡੇ ਵਾਲੇ ਵਰਲਡ ਕੱਪ ਤੇ ਤੁਹਾਨੂੰ ਪਤਾ ਉਹ ਹਾਰ ਗਈ ਇੰਡੀਆ, ਤੇ ਹੁਣ T20 ਸ਼ੁਰੂ ਹੋਇਆ, ਵੇਖੋ ਕੀ ਬਣਦਾ। ਅੱਜ ਪਹਿਲਾ ਮੈਚ ਸੀਗਾ। ਓ ਲੈ ਮੰਮੀ ਸੀਗਾ, ਮੈਂ ਦੇਖ ਮੈਂ ਕਿਹਾ ਰਹਿਣਾ ਨੀ। ਹਾਂ ਭਾਜੀ,
ਹੋਰ ਗੱਡੀ ਚ ਚੱਲਿਆ।
ਤੂੰ ਲੁਕਾ ਜਾਓ 2 ਮਿੰਟ। ਤੇ ਚਲ ਗਿਆ ਲੱਗਦਾ, ਲੈ ਹੱਦ ਹੀ ਹੋ ਗਈ ਉਹ। ਤੇ ਬੰਦਾ 2 ਮਿੰਟ ਰੁਕਦਾ ਤਾਂ ਸਹੀ, ਚਲ ਗਿਆ ਉਹ, ਲੈ ਲੈ ਗਿਆ ਗੱਡੀ। ਉਹ ਤੇ ਚਲ ਗਿਆ ਜਵਾਨ, ਚਲ ਗਿਆ। ਮੈਂ ਮਗਰ ਭੱਜ ਕੇ ਗਿਆ, ਚਲ ਗਿਆ ਯਾਰ। 2 ਮਿੰਟ ਬੰਦਾ ਉਹ ਆ ਤੇ ਜਾਂਦਾ।
ਹੈਂ?
ਦੀਦੀ।
ਉਹਦੇ ਲਾਗੇ ਕੰਮ ਆ ਵੀ।
ਅੱਛਾ ਫੇਰ ਠੀਕ ਆ। ਅੱਛਾ ਉਹਦਾ ਇਰਾਦਾ ਹੋਣਾ ਫਿਰ ਮੈਂ ਜਲਦੀ ਜਲਦੀ ਚੱਲ ਜਾ। ਠੀਕ ਹੈ ਫਿਰ ਆ ਜਾਓ, ਆ ਜਾਓ। ਨੰਗਾ ਕਿੱਦਾਂ ਫਿਰ ਤੂਫਾਨ ਦਾ ਘੱਟਾ ਮਿੱਟੀ ਬਹੁਤ ਬੁਰੇ ਹਾਲ ਹੋਏ ਹੋਣੇ।
ਬੜਾ ਤੂਫਾਨ ਉਹਨਾਂ ਤੋਂ ਗੇਟ ਲੱਗ।
ਇੱਕ ਤੇ ਗੇਟ ਵੀ ਉਹਨਾਂ ਦਾ ਨਾਜ਼ੁਕ ਜਿਹਾ ਤੇ ਬੜਾ ਹਿਲਦਾ ਹੋਣਾ।
ਬੜਾ ਉਹ ਤੇ ਪੁੱਟਣ ਨੂੰ ਜਿੱਦਾਂ ਤਿਆਰ ਹੋਇਆ।
ਹਨਾ, ਇਦਾਂ ਹੈ ਨਾ।
ਹਾਂ ਪੁੱਤ।
ਆਏ ਫੜ ਲੈਣੀ ਦਾਦੀ, ਦਾਦੀ, ਦਾਦੀ ਨੇ ਬੱਛੀ ਤੇ ਪਾਈ ਨਹੀਂ।
ਆ ਜਾ ਇੱਕ ਪੁੱਤ।
ਆਏ ਇਧਰ ਆ, ਦਾਦੀ ਨੇ ਬੱਛੀ ਪਾ ਦੋ। ਦਾਦੀ ਨੇ ਇੱਕ ਬੱਛੀ ਪਾ ਦੋ, ਇੱਕ ਡਾਂਸਿੰਗ ਕਰਕੇ ਦਿਖਾ ਦੋ। ਆ ਜਾ, ਆ ਜਾ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਚੱਲੀ ਨੇ ਦਾਦੀ।
ਮੈਂ ਚੱਲੀ ਨਹੀਂ ਤੇ ਫੇਰ।
ਦਾਦੀ ਚੋਂ ਚੀਜੀ ਦਈ ਆ, ਝੋਲੇ ਚੋਂ, ਝੋਲੇ ਚੋਂ ਚੀਜੀ ਦੇ।
ਆਈ ਆਈ ਇੱਚ ਚੀਜੀ ਇੱਚ ਬੱਛੀ ਪਾ ਦੋ ਇੱਕ। ਪਹਿਲਾਂ ਮੈਂ ਨਾ ਆਉਣ ਲੱਗਾ ਸੀ ਤੇਰੇ ਵੱਲ, ਗੁਰੂਆ ਮੀਂਹ ਬੜਾ ਆ ਗਿਆ, ਆਉਣਾ ਸੀਗਾ ਪੂਰਾ ਮੇਰਾ। ਮੈਂ ਕਿਹਾ ਚੱਲ ਮੰਮੀ ਉਹ ਮਿਲ ਕੇ ਆਉਣਾ ਚੱਲ, ਮੈਂ ਕਿਹਾ ਚੱਲ ਆਉਣਾ ਹੋ ਗਿਆ ਅੱਜ, ਨਹੀਂ ਆਉਣਾ ਤਾਂ ਵੀ ਕੋਈ ਗੱਲ ਨਹੀਂ। ਮੈਂ ਨਾ ਫਿਰ ਕੀ ਕੀਤਾ, ਲਵਲੀ ਵੱਲੋਂ ਹੋ ਕੇ ਫਿਰ ਮੈਂ ਬਰਗਰ ਲੈਣ ਚਲ ਗਿਆ। ਇਹ ਉੱਦਾਂ ਬਰਗਰ ਨਹੀਂ ਸੀ, ਮੈਂ ਪਹਿਲਾਂ ਨਹੀਂ ਮੇਰਾ ਇਰਾਦਾ। ਫਿਰ ਇਹ ਕਹਿੰਦੀ ਵੀ ਬਰਗਰ
ਤੇ ਹਾਨੀ ਕਹਿਣ ਡਈ ਰਹਿ ਸਵੇਰੇ ਸਾਡਾ ਮੈਂ
ਤੇ ਰਹਿ ਪੈਂਦੀ ਫਿਰ ਕਿਉਂਕਿ ਹੁਣ ਤਾਂ ਹਨੇਰਾ ਹੋ ਗਿਆ ਸੀ ਤੇ।
ਫਿਰ ਉਹ ਹੈ ਨਹੀਂ ਨਾ ਲਾਗੇ ਕੋਈ ਵੀ ਉਹਦੇ।
ਚੱਲ ਕੋਈ ਨੀ।
ਅੱਜ ਵੀ ਸਾਰੀ ਦਿਹਾੜੀ ਫੇਰਾ ਤੋਰਾ ਹੀ ਉਹਦਾ ਲੱਗਦਾ ਰਿਹਾ।
ਅੱਛਾ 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 ਅੱਛਾ। ਸਵੇਰੇ ਜਾਣਾ ਆ ਮੀਟਰ ਦਾ।
ਇਹ ਮੁੰਡੇ ਨੂੰ ਦਵਾਈ ਕਰਾਉਣ ਨਹੀਂ ਅਜੇ ਗਏ, ਦਵਾਈ ਕਰਾਉਣ ਗਏ ਨਹੀਂ।
ਅੱਛਾ, ਕਿਉਂ?
ਉਹ ਆ ਗਿਆ ਇਨਵੇਟਰ ਵਾਲਾ, ਉਹਨੇ ਬੜਾ ਹਨੇਰਾ ਕਰਤਾ।
ਅੱਛਾ ਅੱਛਾ ਅੱਛਾ। ਕਿੰਨੇ ਕਿੰਨੇ ਝਾੜਿਆ ਹੁਣ ਫਿਰ ਹਜੇ? ਬੱਤੀ ਆਉਂਦੀ ਤੇ ਡੈਡੀ ਫੋਨ ਤੇ ਇਸ ਕਰਕੇ ਡੇ ਮੈਚ ਹੋ ਕਿਉਂਕਿ ਲਾਈਟ ਆਫ ਆ ਨਾ। ਹਾਂ, ਇੱਧਰ ਥੋੜਾ ਠੀਕ ਹੈ।
ਕੋਠੇ ਮੈਂ
ਕੋਠੇ ਜਾਣਾ, ਕੋਠੇ ਸੋਈਏ।
ਸੋਣਾ ਨਹੀਂ ਉਦਾਂ ਘੜੀ ਕੁ
ਆ ਟਿੰਡ ਵੱਜੀ ਓ। ਤੇ ਮੈਂ ਤੇ ਸੰਦੀਪ ਨੇ ਫੋਟੋ ਖਿੱਚਣ ਤੇ ਮੰਮੀ ਕਹਿੰਦੀ ਕਿੱਦਾਂ ਕੀਤਾ ਸੀ ਮੰਮੀ ਕਿੱਦਾਂ? ਮੰਮੀ ਕਹਿੰਦੀ ਮੇਰੀ ਵੀ ਖਿੱਚ ਫੋਟੋ।
ਏਦਾਂ ਜ਼ਿਆਦਾ ਹੀ ਕਦੋਂ ਫੋਟੋ ਖਿੱਚੀ ਸੀ?
ਆਹ ਕਦੋਂ ਖਿੱਚੀ ਆ ਫੋਟੋ? ਖਿੱਚੀ ਆ ਹਨਾ ਇਦਾਂ।
ਉਦੋਂ ਠਾਕੇ ਆਹੋ।
ਆਹੋ, ਠਾਕੇ ਦੀ ਖਿੱਚੀ ਆਹੋ ਆਹੋ, ਉਦੋਂ ਉਦੋਂ ਖਿੱਚੀ ਏਦਾਂ ਹਨਾ। ਤੇ ਉਸ ਤੋਂ ਬਾਅਦ ਅੱਜ ਫੋਟੋ ਖਿੱਚੀ।
ਹਾਂ।
ਨਹੀਂ, ਉਹ ਤਾਂ ਖਿੱਚੀ ਦੀਆਂ ਪਰ ਥੋੜਾ ਸਿੰਪਲ ਖਿੱਚ ਲਈਦੀਆਂ ਵਾਂ।
ਹੂੰ, ਠੀਕ ਆ।
ਹਾਂ, ਚਲੋ ਕਰੋ ਕਰੋ, ਕਿੱਦਾਂ ਸੀ?
ਇੱਥੇ ਆ, ਇੱਥੇ ਆ,
ਬੱਛੀ ਪਾ ਇਧਰੋਂ ਦੀ ਪਾ ਨਾ ਬੱਛੀ।
ਇੱਧਰ ਆ, ਇੱਥੇ ਸਾਡੇ ਨਾਲ।
ਇੱਥੇ ਆ।
ਹਾਂ, ਏਦਾਂ, ਹਾਂ ਏਦਾਂ।
ਇੱਥੇ।
ਕਿਉਂ ਵੇ, ਕਿਉਂ ਵੇ ਨੱਚਦੀ ਕਿਉਂ? ਐ ਸ਼ਾਬਾਸ਼ੀ ਵੇ, ਇਹ ਵੇ ਜ਼ੋਰ ਵੇ ਲੱਗਣ ਡਿਆ। ਵਾਹ ਵਾਹ।
ਨਾਲ ਜੀਭ ਕੱਢ ਲੈਂਦੀ ਬਾਹਰ।
ਇਧਰ ਮੰਮੀ ਲੱਤਾਂ ਨੀ ਤੱਕਦੀਆਂ, ਬੜੇ ਚਿਰ ਦੀ ਡਈ ਆ, ਬੜੇ ਚਿਰ ਦੀ ਡਈ ਨੱਚਣ। ਹੁਣ ਇਹ ਨੀ ਨੱਚਣ ਦੀ, ਬੜੇ ਚਿਰ ਦੀ। ਮੰਮੀ ਨੇ ਦੱਸਣ ਡੇ ਵੀ ਕਿਰਨ ਇਕੱਲੀ ਘਰੇ, ਫਿਰ ਭਾਜੀ ਹੁਣੀ ਤਾਂ ਜਲਦੀ ਚਲੇ ਗਏ ਕਿਉਂਕਿ ਫਿਲਹਾਲ ਉੱਥੇ ਕੰਮ ਵਾਲੀ ਹੈਗੀ ਆ, ਉਹਨੇ ਚੱਲ ਜਾਣਾ ਹੋਰ ਨਹੀਂ ਅੱਧੇ ਘੰਟੇ ਤੱਕ, ਤੇ ਫਿਰ ਕਿਰਨ ਨੇ ਇਕੱਲੀ ਹੋ ਜਾਣਾ, ਫਿਰ ਭਾਜੀ ਤਾਂ ਜਲਦੀ ਜਲਦੀ ਚਲੇ ਗਏ। ਤੇ ਡੈਡੀ ਮੈਚ ਦੇਖ ਰਹੇ ਆ, ਅਜੇ ਤੱਕ ਬੱਤੀ ਆਈ ਨਹੀਂ ਆ। ਕੀ ਕਹਿਣੇ ਮੰਮੀ? ਕੋਠੇ ਚਲੀਏ, ਲਾਈਟ ਤੇ ਆਈ ਨਹੀਂ, ਕੋਠੇ ਚਲੀਏ, ਉੱਥੇ ਜਾ ਕੇ ਡਾਂਸ ਹੀ ਕਰੀਏ ਨਾ, ਹੇਠਾਂ ਨਹੀਂ ਕਰਨੀ ਡਾਂਸ, ਮੰਜੇ ਤੋੜਨੇ ਲਏ ਆ ਤੇ। ਲੱਗੀ ਸਮਝ? ਲੱਗੀ ਸਮਝ? ਚਲੋ ਦਾਦੀ ਨੂੰ ਮਾਰੋ ਆਵਾਜ਼, ਕਹੋ ਦਾਦੀ ਚਲੋ ਚੱਲੀਏ। ਤੇ ਦਾਦੀ, ਦਾਦੀ ਚਲੋ ਚੱਲੀਏ, ਚਲੋ ਚੱਲੀਏ, ਕੋਈ ਚਲੋ ਚੱਲੀਏ, ਨਾਲ ਕਹੋ ਨਾ ਇਦਾਂ, ਕਹੋ ਚਲੋ ਚਲੋ ਚੱਲੀਏ, ਚਲੋ ਚਲੋ।
ਚੂ ਚੂ।
ਤੁਰਨ ਲੱਗੇ ਹੀ ਤੇ ਬੱਤੀ ਆ ਗਈ ਹੈ, ਡੈਡੀ ਨੇ ਕਹਿੰਦਾ ਬੱਤੀ ਆ ਗਈ ਹੈ।
ਚਲ ਓਦਾਂ ਹੁੰਦੇ ਆ ਹਵਾ ਜੀ।
ਚਲੋ ਹੋ ਆਉਂਦੇ ਇੱਕ ਵਾਰੀ ਕੋਠੇ ਤੋਂ। ਇੰਡੀਆ ਨੇ ਜਿੱਤ ਜਾਣਾ, 95 ਤੇ ਆਲ ਆਊਟ ਕਰਤੀ ਉਹਨਾਂ ਦੀ ਟੀਮ। ਤੇ ਕੋਠੇ ਚੱਲੀਏ। ਬਸ ਚਾਅ ਹੀ ਲਿਆਉਣ ਦਾ ਆਹ ਪਿਆ ਹੀ ਉਦੋਂ ਦਾ। ਇੱਕ ਵਾਰੀ ਬਸ ਇਹਦੇ ਵਿੱਚ ਉਹਨਾਂ ਨਹਾਤਾ ਵਾ ਹਰਗੁਣ ਨੇ, ਮੁੜ ਕੇ ਉਹ ਸੁੱਟਤਾ ਪਰਾਂ।
ਭਾਈ।
ਇਹ ਵੇਲੇ ਕਿਹੜੇ ਆ ਵੀ ਗਾਣਾ ਲਾਇਆ ਕਿਤੇ ਆ ਧੜਾਕਾ ਤੇ ਡਿੱਗ ਪੈਣਾ ਜਿੱਥੇ ਰੱਖਿਆ ਉਹ ਤੇਰਾ ਦੇ ਵੀ ਫਾਈਬਰ ਤੇ। ਅੱਜ ਥੋੜਾ ਠੰਡਾ ਹੋ ਗਿਆ ਵਾ ਮੌਸਮ। ਕੁੜੀ ਨੇ ਬਹੁਤ ਜ਼ਿਆਦਾ ਨਾ ਅੱਤ ਚੁੱਕੀ ਹੈ ਕੁੜੀ ਨੇ, ਤੇ ਇਹਨੂੰ ਮਸਾਲਾ ਲੱਗਦਾ ਦੇਣਾ ਹੀ ਪੈਣਾ ਹੈ। ਹੈਂ ਕੀ ਆ?
ਕਿਤੇ ਕਿਹਾ ਵੀਰ ਤੂੰ ਵਾਹਵਾ ਮਜ਼ਾਕੀਆ ਤੇ ਵਧੀਆ ਲੱਗਦਾ ਹਨਾ।
ਆ ਹਾਂ, ਕਰਦੇ ਰਹੀਦਾ ਮਜ਼ਾਕ ਮਾੜਾ ਮੋਟਾ, ਚਲੋ ਖੁਸ਼ ਰਹੀਏ, ਸੜਨਾ ਕਾਹਦੇ ਵਾਸਤੇ ਹੈ ਕਿ ਨਹੀਂ? ਹਾਂ,
ਗੰਢਿਆਂ ਦੀ ਛਾਂਟੀ ਕਰਨ ਦੇ, ਗਲੇ ਗਲੇ ਕੱਢਣ ਦੇ, ਸਾਫ਼ ਸਾਫ਼ ਰੱਖਣ ਦੇ।
ਗੰਢੇ ਨਾ ਗਲ ਗਏ ਕਈ ਵਿੱਚ।
ਗਰਮੀ ਵੀ ਬੜੀ ਆ ਨਾ ਉੱਪਰ।
ਹਾਂ, ਹਾਈ ਕੱਢੇ ਆ ਗਲੇ ਗੰਢੇ ਨਹੀਂ ਡੇ ਖੇਡਣ ਡਈ ਇਹ। ਆ ਵੇਖ
ਇਹ ਆਪਣਾ ਹੀ ਖੇਡਦੀ ਰਹਿੰਦੀ, ਨਾਲ ਹੀ ਕਹੂਗੀ ਮੈਨੂੰ ਫੜਾਓ ਚੀਜ਼ਾਂ।
ਇੱਧਰ ਵੇਖ ਗਲੇ, ਆ ਵੇਖ ਗੰਢੇ ਵੇਖ ਗਲ ਗਏ ਵਿਚਾਰੇ ਕਈ ਨਾ, ਜਿਹਨਾਂ ਨੂੰ ਜ਼ਿਆਦਾ ਗਰਮੀ ਬੜੀ ਹੋਈ ਕੀ ਕਰਨਾ।
ਹੂੰ। ਮੈਂ ਤੁਹਾਨੂੰ ਕਹਿੰਦੀ ਪਈ ਆ ਵੀ ਉਹ ਟੋਕਰੀ ਲੈ ਆਓ ਤੇ ਉਹਦੇ ਚ ਪਾ ਲਓ ਜਾਂ ਕਰੇਟ ਲੈ ਆਓ।
ਲਿਆਉਂਦਾ ਟੋਕਰੀ ਥੱਲੇ ਲਿਆਉਂਦਾ ਮੈਂ।
ਨਹੀਂ, ਉੱਪਰ ਸਟੋਰ 'ਚ।
ਇੱਥੋਂ ਲੈ ਲੈਣਾ ਤੋਂ ਯਾਰ।
ਹੂੰ। ਆਹ ਵੇਖੋ, ਖੇਡਦੀ ਪਈ।
ਆਹ ਗਾਲੀ ਗਏ ਨੇ।
ਮੰਜੇ ਥੱਲੇ ਵੀ ਹੋਣੇ ਆ।